ਕੀ ਗੱਲ, ਕਿਸ ਤਰ੍ਹਾਂ ਮਤਲਬ ਅੱਗ ਲੱਗੀ ਜਿਹੜੇ ਬਾਕੀ ਵਾਹੀਕਲ ਖੜੇ ਆ?
ਨਹੀਂ ਬਾਈ, ਕੰਪਰੈਸਰ ਫਟਿਆ ਵਾ। ਕੰਪਰੈਸਰ ਫਟ ਗਿਆ, ਉਹਦੇ ਨਾਲ cylinder ਨੂੰ ਅੱਗ ਲੱਗ ਗਈ ਸੀਗੀ।
ਹਾਂਜੀ,
cylinder ਇਹਨਾਂ ਨੇ ਚੱਕ ਕੇ ਬਾਹਰ ਕੱਢਿਆ ਵਾ, ਬਾਕੀ ਆ cylinder ਪਏ ਨੇ, ਬਚਾਅ ਹੋ ਗਿਆ ਕਾਫੀ।
ਤੇ ਨੁਕਸਾਨ ਕੀ ਕੀ ਹੋਇਆ ਜਿਹੜੇ ਵਾਹੀਕਲ ਵਗੈਰਾ ਖੜੇ ਆ?
ਵਾਹੀਕਲ ਚਾਰ ਪੰਜ ਵਾਹੀਕਲ ਸੀ ਸਾਡੇ, ਉਹ ਜਲ ਗਏ ਨੇ ਤੇ ਫੋਟੋ ਕਾਪੀ ਵਾਲੀ ਮਸ਼ੀਨ ਸੀਗੀ, ਉਹ ਜਲ ਗਈ।
ਹਾਂ ਹਾਂ, ਤੇ ਜਾਂਚ ਅਧਿਕਾਰੀ ਜਿਹੜੇ ਮੌਕੇ ਤੇ ਕੋਈ?
ਜਾਂਚ ਅਧਿਕਾਰੀ ਆਏ ਮੌਕੇ ਤੇ, ਫਾਇਰ ਬ੍ਰਿਗੇਡ ਵੀ ਆ ਗਈ ਜੀ। ਕਾਫੀ ਕੋਸ਼ਿਸ਼ ਕਰਕੇ ਅੱਗ ਬੁਝਾਈ ਹੈ ਇਹਨਾਂ ਨੇ।
ਅੱਗ ਲੱਗੀ, ਕਿਸ ਤਰ੍ਹਾਂ ਲੱਗੀ ਹੈ ਜੀ?
ਇਹ ਜੀ ਮੈਂ ਆ ਕੇ ਮੌਕਾ ਦੇਖਿਆ ਤੇ ਮੈਥੋਂ ਪਤਾ ਲੱਗਿਆ ਵੀ ਪਿੱਛੇ ਇੱਕ ਚਾਹ ਦੀ ਦੁਕਾਨ ਸੀਗੀ, ਉੱਥੇ ਕੋਈ ਫਰਿੱਜ ਪਿਆ ਸੀ, ਫਰਿੱਜ ਦਾ ਕੰਪਰੈਸਰ ਫਟ ਗਿਆ, ਉਹਦੇ ਨਾਲ ਜਿਹੜੀ ਅੱਗ ਲੱਗੀ, ਉਹਦੇ ਨਾਲ cylinder ਦੀ ਪਾਈਪ ਨੂੰ ਅੱਗ ਲੱਗ ਗਈ ਤੇ cylinder ਫਿਰ ਫਟ ਗਿਆ।
ਤੇ ਹਾਂਜੀ ਮੈਮ, ਜ਼ਖਮੀ ਕਿੰਨੇ ਹੋਏ ਆ?
ਕਿੰਨੇ ਲੋਕ ਜ਼ਖਮੀ ਹੋਏ ਆ ਜੀ?
ਚਾਰ ਜਣੇ ਜੀ ਜ਼ਖਮੀ ਹੋਏ ਹੈਗੇ ਤੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ। ਹਾਲਤ ਹਾਲੇ ਤੱਕ ਤਾਂ ਠੀਕ ਹੈ, ਪਰ ਫਿਰ ਵੀ ਡਾਕਟਰ ਨੇ ਉਹਨਾਂ ਨੂੰ 48 ਆਵਰਸ ਦਾ ਟਾਈਮ ਦਿੱਤਾ ਹੈ।
ਮੈਮ, ਜਿਸ ਤਰ੍ਹਾਂ ਦੇ ਹਾਲਾਤ ਅੰਦਰ ਤੁਸੀਂ ਦੇਖਿਆ, ਕਾਫੀ ਭੀੜ ਭਾੜੀ ਵਾਲੀ ਜਗ੍ਹਾ ਵਾ, ਲੱਗਦਾ ਕਿ ਉਚਿਤ ਜਗ੍ਹਾ ਵਾ ਜਾਂ ਸਪੇਸ?
ਦੇਖੋ ਜੀ, ਹੁਣ ਇਹ ਜੀ ਜਿਹੜੀਆਂ ਹੈਗੀਆਂ ਦੁਰਘਟਨਾਵਾਂ ਕਿਤੇ ਨਾ ਕਿਤੇ ਵਾਪਰਦੀਆਂ ਤਾਂ ਲਾਪਰਵਾਹੀ ਨਾਲ ਨੇਗੀਆਂ, ਪਰ ਇਹ ਸੀਗਾ ਵੀ ਕੋਈ ਸੋਚਦਾ ਨਹੀਂ ਵੀ ਇੱਦਾਂ ਦੀ ਕੋਈ ਦੁਰਘਟਨਾ ਹੋ ਜੂਗੀ, ਕਿਉਂਕਿ
ਮੈਮ, ਆਲੇ ਦੁਆਲੇ ਜੀ ਆ ਵਾਹੀਕਲ ਜਿਹੜੇ ਆ ਉਹ ਬਿਲਕੁਲ ਸੜੇ ਪਏ ਆ, ਕਿਹੜੇ ਵਾਹੀਕਲ ਆ ਜੀ ਜਿਹੜੇ?
ਇਹ ਜਿੱਥੇ ਮਨਜੀਤ ਆਟੋ ਇਲੈਕਟ੍ਰੀਕਲਸ ਨੇ, ਇਹਨਾਂ ਦਾ ਰਿਪੇਅਰ ਦਾ ਕੰਮ ਹੈ। ਇਹਨਾਂ ਦੇ ਵਹੀਕਲ ਖੜ੍ਹੇ ਸੀ ਪਿੱਛੇ ਰਿਪੇਅਰ ਵਾਲੇ, ਉਹ ਸੜ ਗਏ ਆ ਤੇ ਗੋਡਾਊਨ 'ਚ ਕੁਛ ਸਮਾਨ ਪਿਆ ਸੀ, ਉਹ ਸੜ ਗਿਆ। ਦੁਕਾਨ 'ਚ ਜਿਹੜਾ ਕੁਛ ਸਮਾਨ ਪਿਆ ਸੀ ਚਾਹ ਵਾਲੇ ਦਾ, ਉਹ ਸਾਰਾ ਸੜ ਗਿਆ। ਨੁਕਸਾਨ ਤਾਂ ਹੋਇਆ।
ਜਾਨੀ ਨੁਕਸਾਨ ਤੋਂ ਬਚਾ?
ਮੈਡਮ, ਕਿਸ ਤਰ੍ਹਾਂ ਦੇਖਦੇ ਹੋ, ਲਾਪਰਵਾਹੀ ਸਾਹਮਣੇ ਆਂਦੀ ਆ?
ਜਾਨੀ ਨੁਕਸਾਨ ਤੋਂ ਬਚਾਇਆ ਜੀ ਹਾਲੇ, ਤੇ ਜਿਹੜਾ ਬਾਕੀ ਸਮਾਨ ਦਾ ਨੁਕਸਾਨ ਹੋਇਆ।
ਮੈਡਮ, ਲਾਪਰਵਾਹੀ ਸਾਹਮਣੇ ਨਜ਼ਰ ਆਂਦੀ, ਕੰਜਸਟਡ ਬਹੁਤ ਜਗ੍ਹਾ ਸੀਗੀ ਔਰ ਉਹਨੂੰ ਦੇਖਦੇ ਹੋਏ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਜੀ ਬਹੁਤ ਵੱਡੇ, ਜਿਵੇਂ ਆਲੇ ਦੁਆਲੇ ਮਕਾਨ ਵੀ ਨੇ।
ਦੇਖੋ ਜੀ, ਪਰਮਾਤਮਾ ਨੇ ਬਚਾ ਹੀ ਰੱਖਤਾ, ਕਿਉਂਕਿ ਅੱਗ ਤਾਂ ਜਦੋਂ ਪੈਂਦੀ ਹੈ, ਅੱਗ ਨੂੰ ਕਾਬੂ ਕਰਨਾ ਤੁਹਾਨੂੰ ਪਤਾ ਹੀ ਬਹੁਤ ਮੁਸ਼ਕਿਲ ਹੁੰਦਾ ਹੈ, ਪਰ ਕਾਬੂ ਹੋ ਗਈ ਹੈ ਟਾਈਮਲੀ, ਕਿਉਂਕਿ ਸਾਰੀ ਮਾਰਕੀਟ ਏਰੀਆ ਹੀ ਹੈ, ਜੇ ਫੈਲਦੀ ਅੱਗ ਤਾਂ ਜ਼ਿਆਦਾ ਨੁਕਸਾਨ ਹੋ ਜਾਣਾ ਸੀ, ਬਚਾਅ ਹੋ ਗਿਆ।
ਠੀਕ ਹੈ ਜੀ। ਮੌਕੇ ਤੇ ਫਾਇਰ ਬ੍ਰਿਗੇਡ ਵਗੈਰਾ ਆ ਗਈ ਸੀ ਜੀ?
ਹਾਂਜੀ ਸਰ, ਮੌਕੇ 'ਤੇ ਆ ਗਈ ਸੀ, ਅੱਗ ਕੰਟਰੋਲ 'ਚ ਹੈ, ਬਚਾਅ।
ਕੀ ਗੱਲ, ਕਿਸ ਤਰ੍ਹਾਂ ਮਤਲਬ ਅੱਗ ਲੱਗੀ ਜਿਹੜੇ ਬਾਕੀ ਵਾਹੀਕਲ ਖੜੇ ਆ?
ਨਹੀਂ ਬਾਈ, ਕੰਪਰੈਸਰ ਫਟਿਆ ਵਾ। ਕੰਪਰੈਸਰ ਫਟ ਗਿਆ, ਉਹਦੇ ਨਾਲ cylinder ਨੂੰ ਅੱਗ ਲੱਗ ਗਈ ਸੀਗੀ।
ਹਾਂਜੀ,
cylinder ਇਹਨਾਂ ਨੇ ਚੱਕ ਕੇ ਬਾਹਰ ਕੱਢਿਆ ਵਾ, ਬਾਕੀ ਆ cylinder ਪਏ ਨੇ, ਬਚਾਅ ਹੋ ਗਿਆ ਕਾਫੀ।
ਤੇ ਨੁਕਸਾਨ ਕੀ ਕੀ ਹੋਇਆ ਜਿਹੜੇ ਵਾਹੀਕਲ ਵਗੈਰਾ ਖੜੇ ਆ?
ਵਾਹੀਕਲ ਚਾਰ ਪੰਜ ਵਾਹੀਕਲ ਸੀ ਸਾਡੇ, ਉਹ ਜਲ ਗਏ ਨੇ ਤੇ ਫੋਟੋ ਕਾਪੀ ਵਾਲੀ ਮਸ਼ੀਨ ਸੀਗੀ, ਉਹ ਜਲ ਗਈ।
ਹਾਂ ਹਾਂ, ਤੇ ਜਾਂਚ ਅਧਿਕਾਰੀ ਜਿਹੜੇ ਮੌਕੇ ਤੇ ਕੋਈ?
ਜਾਂਚ ਅਧਿਕਾਰੀ ਆਏ ਮੌਕੇ ਤੇ, ਫਾਇਰ ਬ੍ਰਿਗੇਡ ਵੀ ਆ ਗਈ ਜੀ। ਕਾਫੀ ਕੋਸ਼ਿਸ਼ ਕਰਕੇ ਅੱਗ ਬੁਝਾਈ ਹੈ ਇਹਨਾਂ ਨੇ।
ਅੱਗ ਲੱਗੀ, ਕਿਸ ਤਰ੍ਹਾਂ ਲੱਗੀ ਹੈ ਜੀ?
ਇਹ ਜੀ ਮੈਂ ਆ ਕੇ ਮੌਕਾ ਦੇਖਿਆ ਤੇ ਮੈਥੋਂ ਪਤਾ ਲੱਗਿਆ ਵੀ ਪਿੱਛੇ ਇੱਕ ਚਾਹ ਦੀ ਦੁਕਾਨ ਸੀਗੀ, ਉੱਥੇ ਕੋਈ ਫਰਿੱਜ ਪਿਆ ਸੀ, ਫਰਿੱਜ ਦਾ ਕੰਪਰੈਸਰ ਫਟ ਗਿਆ, ਉਹਦੇ ਨਾਲ ਜਿਹੜੀ ਅੱਗ ਲੱਗੀ, ਉਹਦੇ ਨਾਲ cylinder ਦੀ ਪਾਈਪ ਨੂੰ ਅੱਗ ਲੱਗ ਗਈ ਤੇ cylinder ਫਿਰ ਫਟ ਗਿਆ।
ਤੇ ਹਾਂਜੀ ਮੈਮ, ਜ਼ਖਮੀ ਕਿੰਨੇ ਹੋਏ ਆ?
ਕਿੰਨੇ ਲੋਕ ਜ਼ਖਮੀ ਹੋਏ ਆ ਜੀ?
ਚਾਰ ਜਣੇ ਜੀ ਜ਼ਖਮੀ ਹੋਏ ਹੈਗੇ ਤੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ। ਹਾਲਤ ਹਾਲੇ ਤੱਕ ਤਾਂ ਠੀਕ ਹੈ, ਪਰ ਫਿਰ ਵੀ ਡਾਕਟਰ ਨੇ ਉਹਨਾਂ ਨੂੰ 48 ਆਵਰਸ ਦਾ ਟਾਈਮ ਦਿੱਤਾ ਹੈ।
ਮੈਮ, ਜਿਸ ਤਰ੍ਹਾਂ ਦੇ ਹਾਲਾਤ ਅੰਦਰ ਤੁਸੀਂ ਦੇਖਿਆ, ਕਾਫੀ ਭੀੜ ਭਾੜੀ ਵਾਲੀ ਜਗ੍ਹਾ ਵਾ, ਲੱਗਦਾ ਕਿ ਉਚਿਤ ਜਗ੍ਹਾ ਵਾ ਜਾਂ ਸਪੇਸ?
ਦੇਖੋ ਜੀ, ਹੁਣ ਇਹ ਜਿਹੀ ਜਿਹੜੀਆਂ ਹੈਗੀਆਂ ਦੁਰਘਟਨਾਵਾਂ ਕਿਤੇ ਨਾ ਕਿਤੇ ਵਾਪਰਦੀਆਂ ਤਾਂ ਲਾਪਰਵਾਹੀ ਨਾਲ ਨਹੀਂ ਹੈ, ਪਰ ਇਹ ਸੀਗਾ ਵੀ ਕੋਈ ਸੋਚਦਾ ਨਹੀਂ ਵੀ ਇੱਦਾਂ ਦੀ ਕੋਈ ਦੁਰਘਟਨਾ ਹੋ ਜੂਗੀ, ਕਿਉਂਕਿ
ਮੈਮ, ਆਲੇ ਦੁਆਲੇ ਜੀ ਆ ਵਾਹੀਕਲ ਜਿਹੜੇ ਆ ਉਹ ਬਿਲਕੁਲ ਸੜੇ ਪਏ ਆ, ਕਿਹੜੇ ਵਾਹੀਕਲ ਆ ਜੀ ਜਿਹੜੇ?
ਇਹ ਜਿੱਥੇ ਮਨਜੀਤ ਆਟੋ ਇਲੈਕਟ੍ਰੀਕਲਸ ਨੇ, ਇਹਨਾਂ ਦਾ ਰਿਪੇਅਰ ਦਾ ਕੰਮ ਹੈ। ਇਹਨਾਂ ਦੇ ਵਹੀਕਲ ਖੜ੍ਹੇ ਸੀ ਪਿੱਛੇ ਰਿਪੇਅਰ ਵਾਲੇ, ਉਹ ਸੜ ਗਏ ਆ ਅਤੇ ਗੋਡਾਊਨ 'ਚ ਕੁਛ ਸਮਾਨ ਪਿਆ ਸੀ, ਉਹ ਸੜ ਗਿਆ। ਦੁਕਾਨ 'ਚ ਜਿਹੜਾ ਕੁਛ ਸਮਾਨ ਪਿਆ ਸੀ ਚਾਹ ਵਾਲੇ ਦਾ, ਉਹ ਸਾਰਾ ਸੜ ਗਿਆ। ਨੁਕਸਾਨ ਤਾਂ ਹੋਇਆ।
ਜਾਨੀ ਨੁਕਸਾਨ ਤੋਂ ਬਚਾ।
ਮੈਡਮ, ਕਿਸ ਤਰ੍ਹਾਂ ਦੇਖਦੇ ਹੋ, ਲਾਪਰਵਾਹੀ ਸਾਹਮਣੇ ਆਂਦੀ ਆ?
ਜਾਨੀ ਨੁਕਸਾਨ ਤੋਂ ਬਚਾਇਆ ਜੀ ਹਲੇ, ਅਤੇ ਜਿਹੜਾ ਬਾਕੀ ਸਮਾਨ ਦਾ ਨੁਕਸਾਨ ਹੋਇਆ।
ਮੈਡਮ, ਲਾਪਰਵਾਹੀ ਸਾਹਮਣੇ ਨਜ਼ਰ ਆਂਦੀ, ਕੰਜਸਟਡ ਬਹੁਤ ਜਗ੍ਹਾ ਸੀਗੀ ਔਰ ਹੁਣ ਦੇਖਦੇ ਹੋਏ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਜੀ ਬਹੁਤ ਵੱਡੇ, ਜਿਵੇਂ ਆਲੇ ਦੁਆਲੇ ਮਕਾਨ ਵੀ ਨੇ।
ਦੇਖੋ ਜੀ, ਪਰਮਾਤਮਾ ਨੇ ਬਚਾ ਹੀ ਰੱਖਤਾ, ਕਿਉਂਕਿ ਅੱਗ ਤਾਂ ਜਦੋਂ ਪੈਂਦੀ ਹੈ, ਅੱਗ ਨੂੰ ਕਾਬੂ ਕਰਨਾ ਤੁਹਾਨੂੰ ਪਤਾ ਹੀ ਬਹੁਤ ਮੁਸ਼ਕਿਲ ਹੁੰਦਾ ਹੈ, ਪਰ ਕਾਬੂ ਹੋ ਗਈ ਹੈ ਟਾਈਮਲੀ, ਕਿਉਂਕਿ ਸਾਰੀ ਮਾਰਕੀਟ ਏਰੀਆ ਹੀ ਹੈ। ਜੇ ਫੈਲਦੀ ਅੱਗ ਤਾਂ ਜ਼ਿਆਦਾ ਨੁਕਸਾਨ ਹੋ ਜਾਣਾ ਸੀ, ਬਚਾਅ ਹੋ ਗਿਆ।
ਮੌਕੇ ਤੇ ਫਾਇਰ ਬ੍ਰਿਗੇਡ ਵਗੈਰਾ ਆ ਗਈ ਸੀ ਜੀ?
ਹਾਂਜੀ ਸਰ, ਮੌਕੇ 'ਤੇ ਆ ਗਈ ਸੀ, ਅੱਗ ਕੰਟਰੋਲ 'ਚ ਹੈ, ਬਚਾਅ।